ਹਾਂਜੀ ਬੇਟਾ, ਥੰਬਨੇਲ ਤੇ ਤੁਸੀਂ ਬਿਲਕੁਲ ਠੀਕ ਪੜ੍ਹਿਆਗਾ ਕਿ ਪੰਜਾਬ ਰਾਜ ਦੇ ਸਮੂਹ ਛੇਵੀਂ ਤੋਂ ਅੱਠਵੀਂ ਜਮਾਤ ਦੇ ਜਿਹੜੇ ਬੱਚੇ ਹੈਗੇ, ਉਹ ਬੈਗ ਨਹੀਂ ਲੈ ਕੇ ਆਉਣਗੇ, ਠੀਕ ਹੈ। ਹੁਣ ਆਪਾਂ ਇਸ ਵੀਡੀਓ ਦੇ ਵਿੱਚ ਜਾਣਾਂਗੇ ਕਿਸ ਦਿਨ ਨਹੀਂ ਲੈ ਕੇ ਆਉਣਗੇ। ਇਸ ਦਿਨ ਨੂੰ ਉਹਨਾਂ ਨੇ ਬੈਗਲੈਸ ਡੇਜ਼ ਦੇ ਤੌਰ ਤੇ ਕਿਹਾ ਹੈਗਾ। ਪੜ੍ਹਦੇ ਹਾਂ ਚਲੋ ਆਪਾਂ ਇਸ ਨੂੰ। ਉਪਰੋਕਤ ਵਿਸ਼ੇ ਵੱਲ ਧਿਆਨ ਦੇਣ ਦੀ ਖੇਚਲ ਕਰਨੀ, ਠੀਕ ਹੈ। ਬੈਗਲੈਸ ਡੇ ਦੇ ਬਾਰੇ ਕਹਿ ਰਹੇ ਹੈਗੇ। ਵਿਦਿਆਰਥੀਆਂ ਦੇ ਵਿੱਚ ਰਚਨਾਤਮਕ, ਇੱਕੀਵੀਂ ਸਦੀ ਦੀਆਂ ਵੱਖ-ਵੱਖ ਕੁਸ਼ਲਤਾਵਾਂ, ਵੱਖ-ਵੱਖ ਵਿਸ਼ਿਆਂ ਵਿੱਚ ਦਿਲਚਸਪੀ ਵਧਾਉਣ ਦੇ ਲਈ experimental learning, out of classroom exposure ਦੀ ਅਹਿਮ ਭੂਮਿਕਾ ਹੁੰਦੀ ਹੈ। ਇਸ ਲਈ ਵਿਦਿਆਰਥੀਆਂ ਦਾ ਸਰਬਪੱਖੀ ਵਿਕਾਸ ਕਰਨ ਦੇ ਲਈ ਰਾਜ ਦੇ ਸਮੂਹ ਸਕੂਲਾਂ ਵਿੱਚ ਬੈਗਲੈਸ ਡੇ ਕੰਡਕਟ ਕਰਵਾਉਣੇ ਜਾਣੇ ਹਨ, ਜਿਸ ਦੌਰਾਨ ਵਿਦਿਆਰਥੀਆਂ ਨੂੰ ਐਕਸਪੈਰੀਮੈਂਟਲ ਲਰਨਿੰਗ ਅਤੇ ਆਊਟ ਆਫ ਕਲਾਸ ਐਕਸਪੋਜ਼ਰ ਸੰਬੰਧੀ ਗਤੀਵਿਧੀਆਂ ਕਰਾਈਆਂ ਜਾਣਗੀਆਂ। ਇਸ ਸੰਬੰਧੀ ਸਮੂਹ ਰਾਜ ਦੇ ਹੇਠ ਲਿਖੀਆਂ ਹਦਾਇਤਾਂ ਜਾਰੀ ਕੀਤੀਆਂ ਜਾ ਰਹੀਆਂ ਨੇ। ਪਹਿਲਾ, ਮਹੀਨੇ ਦੇ ਆਖਰੀ ਸ਼ਨੀਵਾਰ ਨੂੰ, ਯਾਨੀ ਕਿ ਸਾਡੇ ਹਰੇਕ ਮਹੀਨੇ ਦਾ ਜਿਹੜਾ ਚੌਥਾ ਸ਼ਨੀਵਾਰ ਹੋਏਗਾ, ਉਸ ਨੂੰ ਇਹ ਦਿਨ ਹੋਏਗਾ। ਉਸ ਦਿਨ ਛੇਵੀਂ ਤੋਂ ਅੱਠਵੀਂ ਵਾਲੇ ਬੱਚੇ ਜਿਹੜੇ ਬੈਗ ਲੈ ਕੇ ਨਹੀਂ ਆਉਣਗੇ। ਹਾਂਜੀ ਬੇਟਾ, ਇਹ ਸਾਰੀਆਂ ਐਕਟੀਵਿਟੀਜ਼ ਨੇ ਜਿਹੜੀਆਂ ਉਹਨਾਂ ਦਿਨਾਂ ਦੇ ਵਿੱਚ ਕੀਤੀਆਂ ਜਾਣੀਆਂ ਨੇ। ਜਿਵੇਂ ਪਹਿਲੇ ਦੇ ਵਿੱਚ ਹੈ, ਸਕੂਲ ਜਾਂ ਅਧਿਆਪਕ ਆਪਣੀ ਸੁਵਿਧਾ ਦੇ ਅਨੁਸਾਰ ਬੱਚਿਆਂ ਨੂੰ ਇਤਿਹਾਸਿਕ ਸਥਾਨ ਦੇ ਉੱਪਰ ਲਿਜਾ ਸਕਦੇ ਹੈਗੇ। ਸਾਇੰਸ ਪਾਰਕ ਹੋ ਸਕਦਾ ਹੈ, ਕੋਈ ਮਿਊਜ਼ੀਅਮ ਹੋ ਸਕਦਾ ਹੈਗਾ, ਕੋਈ ਖੇਡ ਦਾ ਸਟੇਡੀਅਮ ਹੋ ਸਕਦਾ ਹੈ, ਪੋਸਟ ਆਫਿਸ, ਬੈਂਕ ਜਾਂ ਫਿਰ ਕਿਸੇ ਇੰਡਸਟਰੀ ਦੇ ਵਿੱਚ ਲਿਜਾ ਕੇ ਉੱਥੇ ਬੱਚਿਆਂ ਦੀ ਵਿਜ਼ਿਟ ਕਰਵਾਈ ਜਾ ਸਕਦੀ ਹੈ। ਬੈਸਟ ਆਫ ਵੇਸਟ, ਠੀਕ ਹੈ, ਇਹਦੇ ਵਿੱਚ ਕੀ ਹੈਗਾ? ਜਿਵੇਂ ਫੁਲਕਾਰੀ ਹੋ ਗਈ, ਕ੍ਰੋਸ ਸਟਿਚ ਐਟਸੈਟਰਾ ਹੋ ਗਿਆ, ਵਾਲ ਹੈਂਗਿੰਗਸ, ਜਿਵੇਂ ਆਪਣੇ ਲਟਕਣ ਹੁੰਦੇ ਨੇ ਘਰਾਂ ਦੇ ਵਿੱਚ, ਜਾਂ ਛੋਟੇ ਜਿਹੜੇ ਸੌਫਟ ਟੁਆਇਜ਼ ਹੁੰਦੇ ਨੇ, ਉਹਨਾਂ ਨੂੰ ਬਣਾਉਣ ਬਾਰੇ ਜਾਂ ਉਹਨਾਂ ਬਾਰੇ ਵਿਦਿਆਰਥੀ ਕਰ ਸਕਦੇ ਐਕਟੀਵਿਟੀ। ਐਜੂਕੇਸ਼ਨਲ ਗੇਮਸ ਹੋ ਸਕਦੀਆਂ ਨੇ ਵੀ ਸਪੋਰਟਸ ਨਾਲ related, small inter class quiz, ਛੋਟੇ ਛੋਟੇ ਕੁਇਜ਼ ਕਰਵਾਏ ਜਾ ਸਕਦੇ ਹੈਗੇ, ਰੇਸਾਂ ਕਰਵਾਈਆਂ ਜਾ ਸਕਦੀਆਂ ਨੇ, ਛੋਟੀਆਂ ਖੇਡਾਂ ਜਿਵੇਂ ਖੋ ਖੋ, ਕੋਟਲਾ ਛਪਾਕੀ, ਕਬੱਡੀ, ਪਿੱਠੂ ਪੀਚੋ, tug of war, skipping rope, carrom board, chess etcetera, ਇਹ ਜਿਹੀਆਂ ਐਕਟੀਵਿਟੀਜ਼ ਵੀ ਕਰਵਾਈਆਂ ਜਾ ਸਕਦੀਆਂ ਨੇ। Hygiene and cleanliness, seminar on physical and personal hygiene, cleanliness drive in the school, classroom decoration competition, ਇਹ ਵੀ ਕਰਵਾਏ ਜਾ ਸਕਦੇ ਨੇ ਇਸ ਦਿਨ। ਇਨਵਾਇਰਮੈਂਟਲ ਐਂਡ ਗ੍ਰੀਨਿੰਗ ਐਕਟੀਵਿਟੀਜ਼, ਵਾਤਾਵਰਨ ਨਾਲ ਰਿਲੇਟਡ ਜਾਂ ਹਰਿਆਲੀ ਨਾਲ ਸੰਬੰਧਿਤ ਕਿਰਿਆਵਾਂ, ਐਕਟੀਵਿਟੀਜ਼ ਕੀਤੀਆਂ ਜਾ ਸਕਦੀਆਂ ਨੇ। ਮਿਊਜ਼ਿਕ ਤੇ ਕਲਚਰਲ ਐਕਟੀਵਿਟੀਜ਼ ਜਿਵੇਂ ਲਾਈਕ ਸਿੰਗਿੰਗ, ਗਿੱਧਾ, ਭੰਗੜਾ ਐਟਸੈਟਰਾ, ਇਹਦੇ ਨਾਲ ਸੰਬੰਧਿਤ ਵੀ ਗਤੀਵਿਧੀਆਂ ਕੀਤੀਆਂ ਜਾ ਸਕਦੀਆਂ ਨੇ ਜਾਂ ਕਰਵਾਈਆਂ ਜਾ ਸਕਦੀਆਂ ਨੇ। ਇੰਟਰੈਕਸ਼ਨ ਵਿਦ ਲੋਕਲ ਕਰਾਫਟਸਮੈਨ, ਜਿਹੜੇ ਸਾਡੇ ਸਥਾਨਕ, ਠੀਕ ਹੈ, ਕਾਮੇ, ਜਿਵੇਂ ਕੋਈ ਆਰਟਿਸਟ ਹੈਗਾ, ਕੋਈ ਕਾਰਪੈਂਟਰ ਹੈ, ਠੀਕ ਹੈ, ਕੋਈ ਮਾਲੀ ਹੈ, ਕੋਈ ਘੁਮਿਆਰ ਹੈਗਾ, ਠੀਕ ਹੈ, ਉਹਨਾਂ ਨਾਲ ਵੀ ਵਿਦਿਆਰਥੀਆਂ ਦੀ ਗੱਲਬਾਤ ਕਰਵਾਈ ਜਾ ਸਕਦੀ ਹੈ ਉਹਨਾਂ ਦੇ ਕੰਮ ਬਾਰੇ। Value and peace education, story telling, poster making, ਇਹ ਵੀ ਐਕਟੀਵਿਟੀਜ਼ ਕਰਵਾਈਆਂ ਜਾ ਸਕਦੀਆਂ ਨੇ। Scrap book creation, kite making, clay craft, paper craft, ਇਹ ਵੀ ਵਾਲੀਆਂ ਗਤੀਵਿਧੀਆਂ ਕਰਵਾਈਆਂ ਜਾ ਸਕਦੀਆਂ ਨੇ।
ਹਾਂਜੀ ਬੇਟਾ, ਇਸ ਤੋਂ ਬਿਨਾਂ ਵੀ project based activities like interdisciplinary projects can be assigned to students in groups. ਠੀਕ ਹੈ, ਗਰੁੱਪ ਬਣਾ ਕੇ ਉਹਨਾਂ ਨੂੰ ਕੋਈ ਐਕਟੀਵਿਟੀ ਦਿੱਤੀ ਜਾ ਸਕਦੀ ਹੈਗੀ। ਸਾਈਬਰ ਸਿਕਿਉਰਿਟੀ, ਠੀਕ ਹੈ, ਇਹਨਾਂ ਦੇ ਬਾਰੇ ਵੀ ਬੱਚਿਆਂ ਨੂੰ, ਐਨੀਮੇਸ਼ਨ ਹੋ ਗਈ, ਗ੍ਰਾਫਿਕਸ ਹੋ ਗਈ, ਇਹਦੇ ਬਾਰੇ ਵੀ ਬੱਚਿਆਂ ਨੂੰ ਜਾਣਕਾਰੀ ਦਿੱਤੀ ਜਾ ਸਕਦੀ ਹੈਗੀ। ਠੀਕ ਹੈ, A I ਨਾਲ ਰਿਲੇਟਡ, ਰੋਬੋਟਿਕਸ, ਡੂਡਲਿੰਗ, ਇਹਦੇ ਨਾਲ ਵੀ ਰਿਲੇਟਡ ਜਾਣਕਾਰੀ ਦਿੱਤੀ ਜਾ ਸਕਦੀ ਹੈਗੀ। Small experiment activities in science and math, ਇਹਦੇ ਨਾਲ ਸੰਬੰਧਿਤ ਵੀ ਕੋਈ ਐਕਟੀਵਿਟੀ ਹੋ ਸਕਦੀ ਹੈ। Communication and personality development skills, poem recitation, debates, group discussion etcetera, ਇਹ ਵਾਲੀ ਐਕਟੀਵਿਟੀ ਵੀ ਕਰਵਾਈ ਜਾ ਸਕਦੀ ਹੈਗੀ। ਠੀਕ, ਹੁਣ ਇਸ ਦੇ ਵਿੱਚ ਇਹ ਜਿਹੜਾ ਸੰਚਾਲਨ ਕਰਾਉਣਾਗਾ, ਠੀਕ ਹੈ, ਇਹ ਸਕੂਲ ਤੈਅ ਕਰੇਗਾ, ਠੀਕ ਹੈ, ਵੀ ਕਿਸ ਤਰੀਕੇ ਨਾਲ ਕਰਾਉਣਾ ਹੈ, ਤਾਂ ਜੋ ਜਿਹੜਾ ਡਿਸਿਪਲਨ ਉਹ ਬਣਿਆ ਰਹੇ ਤੇ ਹਰੇਕ ਵਿਦਿਆਰਥੀ ਦੀ ਇਹਦੇ ਵਿੱਚ ਜਿਹੜੀ ਭਾਗੀਦਾਰੀ ਹੈ ਉਹ ਵੀ ਯਕੀਨੀ ਤੌਰ ਤੇ ਬਣ ਜੇ। ਹੁਣ ਇਹ ਜਿਹੜੀਆਂ ਕਿਰਿਆਵਾਂ ਨੇ ਬੇਟਾ, ਇਹ ਇੱਕ ਵਿਦਿਆਰਥੀ ਦੇ ਸਰਬਪੱਖੀ ਵਿਕਾਸ, ਓਵਰਆਲ ਡਿਵੈਲਪਮੈਂਟ ਦੇ ਵਿੱਚ ਮਦਦਗਾਰ ਸਿੱਧ ਹੋਣਗੀਆਂ। ਹਰੇਕ ਬੈਗਲੈਸ ਡੇ ਦੀ ਰਿਪੋਰਟ ਪੱਤਰ ਨਾਲ ਨੱਥੀ ਪਰਫਾਰਮੇ ਵਿੱਚ ਤਿਆਰ ਕਰਕੇ ਸਕੂਲ ਮੁਖੀ ਆਪਣੇ ਰਿਕਾਰਡ ਵਿੱਚ ਰੱਖਣਗੇ ਅਤੇ ਸਮੂਹ ਜ਼ਿਲ੍ਹਾ ਸਿੱਖਿਆ ਅਫਸਰ ਆਪਣੀ ਰਿਪੋਰਟ ਸਮੇਤ ਤਸਵੀਰਾਂ ਕੰਪਾਈਲ ਕਰਕੇ ਇਕੱਤੀ ਤਿੰਨ ਦੋ ਹਜ਼ਾਰ ਪੱਚੀ ਤੱਕ ਹੈੱਡ ਆਫਿਸ ਵਿਖੇ, ਠੀਕ ਹੈ, ਇਹ ਉਹਨਾਂ ਦੀ ਸਾਈਟ ਉਹਦੇ ਉੱਪਰ ਸਬਮਿਟ ਕਰਨਗੇ। ਇਹ ਤੁਹਾਡੇ ਲਈ ਨਹੀਂ ਹੈ ਮੇਨਲੀ। ਬਸ ਬੇਟਾ, ਇਸ ਲੈਟਰ ਦੇ ਵਿੱਚ ਇਹ ਹੈਗਾ ਵੀ ਸਾਡੇ ਹਰੇਕ ਮਹੀਨੇ ਦੇ ਵਿੱਚ ਚੌਥਾ ਜਿਹੜਾ ਸ਼ਨੀਵਾਰ ਹੋਏਗਾ, ਉਹ ਛੇਵੀਂ ਤੋਂ ਅੱਠਵੀਂ ਜਮਾਤ ਦੇ ਵਾਲੇ ਬੱਚਿਆਂ ਦੇ ਲਈ ਬੈਗਲੈਸ ਹੋਏਗਾ, ਮਤਲਬ ਉਸ ਦਿਨ ਤੁਸੀਂ ਬੈਗ ਲੈ ਕੇ ਨਹੀਂ ਜਾਣਾ ਸਕੂਲ ਦੇ ਵਿੱਚ। ਠੀਕ, ਫਿਲਹਾਲ ਅਜੇ ਲਾਗੂ ਨਹੀਂ ਹੋਇਆ। ਠੀਕ ਹੈ, ਜਿਵੇਂ ਪੱਤਰ ਲਾਗੂ ਹੋਇਆ, ਤੁਹਾਨੂੰ ਸਕੂਲ ਦੇ ਜਿਹੜੇ ਤੁਹਾਡੇ ਤੁਹਾਡੇ ਇੰਚਾਰਜ ਨੇ, ਸਕੂਲ ਮੁਖੀ ਹੈਗੇ, ਤੁਹਾਨੂੰ ਦੱਸ ਦੇਣਗੇ, ਉਸ ਦਿਨ ਤੋਂ ਇਹ ਲਾਗੂ ਹੋ ਜਾਏਗਾ। ਠੀਕ ਹੈ ਬੇਟਾ, ਓਕੇ ਜੀ, thank you.